ਜਿਹੜਾ ਚੋਰ ਸਭ ਤੋਂ ਪਿੱਛੇ ਬੈਠਾ ਨਾ, ਉਹਨੇ ਪਿੱਛੋਂ ਉੱਚਾ ਹੋ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਤੇ ਮਨ 'ਚ ਕਹਿੰਦਾ ਹੈ, ਇੰਨੀ ਛੋਟੀ ਉਮਰ ਦਾ ਗੁਰੂ। ਤੇ ਫਿਰ ਆਪਣੇ ਮਨ ਨਾਲ ਗੁਰੂ ਨਾਲ ਗੱਲਾਂ ਕਰਦਾ ਹੈ, ਕਹਿੰਦੇ ਇੰਨੀ ਛੋਟੀ ਉਮਰ ਦਾ ਗੁਰੂ, ਕੀ ਪਤਾ ਗੁਰੂ ਅੰਤਰਜਾਮੀ ਹੋਵੇ, ਕਿਤੇ ਸਮਝ ਹੀ ਨਾ ਲਵੇ ਮੈਂ ਚੋਰ ਹਾਂ। ਤੇ ਫਿਰ ਮਨ 'ਚ ਕਹਿੰਦਾ, ਜੇ ਗੁਰੂ ਅੰਤਰਜਾਮੀ ਹੋਇਆ ਫਿਰ ਮੇਰੇ ਬਾਰੇ ਗੱਲ ਕਰੇਗਾ। ਹੁਣ ਗੁਰੂ ਨਾਲ ਗੱਲਾਂ ਕਰਨ ਲੱਗ ਪਿਆ। ਇੱਕ ਬੇਨਤੀ ਸਮਝਿਓ, ਗੁਰੂ ਨਾਲ ਗੱਲਾਂ ਕੋਈ ਵਿਰਲਾ ਭਾਗਾਂ ਵਾਲਾ ਹੀ ਕਰ ਸਕਦਾ ਹੈ, ਨਹੀਂ ਤਾਂ ਬੈਠੇ ਆਪਾਂ ਇੱਥੇ ਹੋਈਦਾ, ਧਿਆਨ ਕਿਤੇ ਹੋਰ ਹੀ ਹੁੰਦਾ। ਜਦੋਂ ਤੁਹਾਡੀ ਸੁਰਤ ਜੁੜ ਜਾਏ, ਤੁਸੀਂ ਬੈਠਿਆਂ ਗੁਰੂ ਦੀ ਕਥਾ, ਕੀਰਤਨ, ਗਿਆਨ, ਗੁਰੂ ਨਾਲ ਗੱਲਾਂ ਕਰਨ ਲੱਗ ਜਾਓ, ਵੱਡੇ ਭਾਗ। ਅੱਜ ਉਹ ਚੋਰ ਸੰਗਤ ਵਿੱਚ ਸਭ ਤੋਂ ਪਿੱਛੇ ਬੈਠਾ, ਮਨ 'ਚ ਗੱਲਾਂ ਕਰਦਾ, ਇੰਨੀ ਛੋਟੀ ਉਮਰ ਦਾ ਗੁਰੂ, ਜੇ ਗੁਰੂ ਅੰਤਰਜਾਮੀ ਹੋਇਆ, ਫਿਰ ਜੇ ਅੰਤਰਜਾਮੀ ਹੋਏ ਫਿਰ ਮੇਰੇ ਬਾਰੇ ਗੱਲ ਕਰਨਗੇ। ਏਦਾਂ ਸਤਿਗੁਰੂ ਬਾਰੇ ਸੋਚਦਾ, ਗੁਰੂ ਨਾਲ ਗੱਲਾਂ ਕਰਦਾ। ਇੰਨੇ ਨੂੰ ਪਾਤਸ਼ਾਹ ਬਹੁਤ